ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹੱਲਾ ਪਹਿਲਾ। ਰੰਨਾ ਹੋਈਆ ਬੋਧੀਆ, ਪੁਰਸ ਹੋਏ ਸਈਆਦ। ਸੀਲ ਸੰਜਮ ਸੁਚ ਭੰਨੀ, ਖਾਣਾ ਖਾਜ ਅਹਾਜ।
ਹਾਂ, ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਸੀਲ ਸੰਜਮ ਸੁੱਚ ਭੰਨੀ, ਇੱਥੇ ਵਿਸਰਾਮ। ਖਾਣਾ ਇੱਥੇ ਯਮਕ ਲਾ ਦੇਣੀ ਹੈ। ਖਾਜ ਅਹਾਜ।
ਸਰਮ ਗਿਆ ਘਰ ਆਪਣੈ, ਪਤ ਉਠ ਚੱਲੀ ਨਾਲ। ਨਾਨਕ ਸੱਚਾ ਏਕ ਹੈ, ਔਰ ਨਾ ਸੱਚਾ ਭਾਲ। ਪੌੜੀ। ਬਾਹਰ ਭਸਮ ਲੇਪਣ ਕਰੇ, ਅੰਤਰ ਗੁਵਾਰੀ। ਖਿੰਥਾ ਝੋਲੀ ਬਹੁ ਭੇਖ ਕਰੇ, ਦੁਰਮਤ ਅਹੰਕਾਰੀ। ਸਾਹਿਬ ਸ਼ਬਦ ਨਾ ਊਚਰੈ।
ਸਾਹਿਬ ਸ਼ਬਦ ਨਾ ਉਚਰੈ।
ਸਾਹਿਬ ਸ਼ਬਦ ਨਾ ਊਚਰੈ, ਮਾਇਆ ਮੋਹ ਪਚਾਰੀ।
ਪਸਾਰੀ।
ਸਾਹਿਬ ਸ਼ਬਦ ਨਾ ਊਚਰੈ, ਮਾਇਆ ਮੋਹ ਪਸਾਰੀ। ਅੰਤਰ ਲਾਲਚ ਭਰਮ ਹੈ, ਭਰਮੈ ਗਾਵਾਰੀ। ਨਾਨਕ ਨਾਮ ਨਾ ਚੇਤਈ, ਜੂਐ ਬਾਜੀ ਹਾਰੀ।
ਸ਼ਲੋਕ ਮਹੱਲਾ ਪਹਿਲਾ। ਲੱਖ ਸਿਉ ਪ੍ਰੀਤ ਹੋ ਲੱਖ ਸਿਉ ਪ੍ਰੀਤ ਹੋਵੈ ਲੱਖ ਜੀਵਨ, ਕਿਆ ਖੁਸ਼ੀਆ ਕਿਆ ਚਾਉ। ਵਿਛੋੜਿਆ ਵਿਸ ਹੋਏ ਵਿਛੋੜਾ, ਏਕ ਘੜੀ ਮਹਿ ਜਾਏ। ਇਹ ਵਿਛੜਿਆ ਨਹੀਂ ਕਹਿਣਾ, ਧਿਆਨ ਨਾਲ ਔਂਕੜ ਲਾ ਕੇ ਵਿਛੋੜਿਆ, ਛੱਛੇ ਔਂਕੜ ਲਾ ਕੇ ਬੋਲਣਾ। ਵਿਛੋੜਿਆ, ਇੱਥੇ ਯਮਕ ਲਾ ਦੇਣੀ ਹੈ। ਵਿਸ ਹੋਏ ਵਿਛੋੜਾ, ਇੱਥੇ ਵਿਸਰਾਮ ਹੈ। ਏਕ ਘੜੀ ਮਹਿ ਜਾਏ। ਜੇ ਸੌ ਵਰਿਆ ਮਿੱਠਾ ਖਾਜੈ, ਭੀ ਫਿਰ ਕੌੜਾ ਖਾਏ। ਮਿੱਠਾ ਖਾਧਾ ਚਿਤ ਨ ਆਵੈ, ਕੌੜਤਨ ਧਾਇ ਜਾਏ। ਮਿੱਠਾ ਕੌੜਾ ਦੋਵੈ ਰੋਗ, ਨਾਨਕ ਅੰਤ ਵਿਗੁੱਤੇ ਭੋਗ। ਝੱਖ ਝੱਖ ਝਖਣਾ, ਝਗੜਾ ਝਾਖ, ਝੱਖ ਝੱਖ ਜਾਹੇ, ਝਖੈ ਤੇਨ ਪਾਸ। ਮਹੱਲਾ ਪਹਿਲਾ। ਕਾਪੜ ਕਾਠ ਰੰਗਾਇਆ ਰਾਂਗ, ਘਰ ਗੱਚ ਕੀਤੇ ਬਾਗੇ ਬਾਗ। ਗੱਚ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਸਾਧ ਸਹਿਜ ਕਰ ਮਨ ਖੇਲਾਇਆ, ਤੈ ਸਹਿ ਪਾਸੋ ਕਹਿਣ ਕਹਾਇਆ।
ਤੈ ਤੇ ਯਮਕ ਲਾ ਦੇਣੀ ਹੈ। ਤੈ ਸਹਿ ਪਾਸੋ, ਇੱਥੇ ਵਿਸਰਾਮ ਹੈ। ਕਹਿਣ ਕਹਾਇਆ। ਮਿੱਠਾ ਕਰ ਕੈ ਕੌੜਾ ਖਾਇਆ, ਤਿਨ ਕੌੜੈ ਤਨ ਰੋਗ ਜਮਾਇਆ। ਜੇ ਫਿਰ ਮਿੱਠਾ ਪੀੜੈ ਪਾਏ, ਤਉ ਕੌੜਤਣ ਚੂਕਸ ਮਾਏ। ਤਉ ਕੌੜਤਣ, ਇੱਥੇ ਵਿਸਰਾਮ ਲਾਉਣਾ ਹੈ। ਚੂਕਸ ਮਾਏ। ਨਾਨਕ ਗੁਰਮੁਖ ਪਾਵੈ ਸੋਏ, ਜਿਸ ਨੂੰ ਪ੍ਰਾਪਤ ਲਿਖਿਆ ਹੋਏ। ਪੌੜੀ। ਜਿਨ ਕੈ ਹਿਰਦੈ ਮੈਲ ਕਪਟ ਹੈ, ਬਾਹਰ ਧੁਵਾਇਆ। ਕੂੜ ਕਪਟ ਕਮਾਵਦੇ, ਕੂੜ ਪ੍ਰਗਟੀ ਆਇਆ। ਅੰਦਰ ਹੋਏ ਸੋ ਨਿਕਲੈ, ਨਹਿ ਛਪੈ ਛਪਾਇਆ। ਕੂੜੈ ਲਾਲਚ ਲੱਗਿਆ, ਫਿਰ ਜੂਨੀ ਪਾਇਆ। ਨਾਨਕ ਜੋ ਬੀਜੈ ਸੋ ਖਾਵਣਾ, ਕਰਤਾ ਲੇਖ ਪਾਇਆ।
ਸ਼ਲੋਕ ਮਹੱਲਾ ਦੂਜਾ। ਕਥਨਾ ਕਥਾ ਕਹਾਣੀ ਬੇਦੀ ਆਣੀ।
ਹਾਂ, ਕਥਾ ਕਹਾਣੀ ਬੇਦੀ ਆਣੀ।
ਪਾਪ ਪੁੰਨ ਵਿਚਾਰ, ਦੇ ਦੇ ਲੈਣਾ ਲੈ ਲੈ ਦੇਣਾ, ਨਰਕ ਸੁਰਗ ਅਵਤਾਰ। ਉੱਤਮ ਮੱਧਮ ਜਾਤੀ ਜਿਣਸੀ,
ਉੱਤਮ ਮੱਧਮ ਜਾਤੀ ਜਿਨਸੀ।
ਭਰਮ ਭਵੈ ਸੰਸਾਰ। ਅੰਮ੍ਰਿਤ ਬਾਣੀ ਤਤ ਵਖਾਣੀ, ਗਿਆਨ ਧਿਆਨ ਵਿੱਚ ਆਈ। ਗੁਰਮੁਖ ਆਖੀ ਗੁਰਮੁਖ ਜਾਤੀ, ਸੁਰਤੀ ਕਰਮ ਧਿਆਈ। ਹੁਕਮ ਸਾਜ ਹੁਕਮੈ ਵਿੱਚ ਰੱਖੈ, ਹੁਕਮੈ ਅੰਦਰ ਵੇਖੈ। ਨਾਨਕ ਅਗਹੁ ਹਉਮੈ ਟੁੱਟੈ।
ਅਗਾਹੋ ਨਹੀਂ ਕਹਿਣਾ, ਨਾਨਕ ਅੱਗਹੁ ਹਉਮੈ ਟੁੱਟੈ।
ਅੱਗਹੁ ਤਾਂ ਕੋ ਲਿਖੀਐ ਲੇਖ। ਮਹੱਲਾ ਪਹਿਲਾ।
ਨਹੀਂ ਨਹੀਂ, ਤਾਂ ਇੱਥੇ ਯਮਕ ਲੱਗੇਗੀ। ਕੋ ਲਿਖੀਐ ਲੇਖੈ।
ਤਾਂ ਕੋ ਲਿਖੀਐ ਲੇਖੈ। ਮਹੱਲਾ ਪਹਿਲਾ। ਵੇਦ ਪੁਕਾਰੇ ਪੁੰਨ ਪਾਪ, ਸੁਰਗ ਨਰਕ ਕਾ ਬੀਉ। ਜੋ ਬੀਜੈ ਸੋ ਉਗਵੈ, ਖਾਂਦਾ ਜਾਣੈ ਜੀਉ। ਗਿਆਨ ਸਲਾਹੇ ਵੱਡਾ ਕਰ।
ਸਲਾਹੇ ਪਾਠ ਹੈ, ਸਾਲਾਹੇ ਕੰਨਾ ਨਹੀਂ।
ਸਲਾਹੇ।
ਗਿਆਨ ਸਲਾਹੇ ਇੱਕ ਕੰਨਾ ਹੈ, ਵੱਡਾ ਕਰ, ਇੱਥੇ ਵਿਸਰਾਮ।
ਸੱਚੋ ਸੱਚਾ ਨਾਉ, ਸੱਚ ਬੀਜੈ ਸੱਚ ਉਗਵੈ, ਦਰਗਹਿ ਪਾਈਐ ਥਾਉ। ਵੇਦ ਵਪਾਰੀ ਗਿਆਨ ਰਾਸ, ਕਰਮੀ ਪੱਲੇ ਹੋਏ। ਨਾਨਕ ਰਾਸੀ ਬਾਹਰਾ, ਲੱਦ ਨ ਚੱਲਿਆ ਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।